ਲੋਕ ਹਿੱਤ, ਲੋਕਾਂ ਦੀ ਆਵਾਜ਼।
ਫੋਟੋ ਖਿੱਚ ਲਓ ਇੱਥੇ ਮਾੜੀ।
ਉਹ ਭਾਈ ਜੀ। ਹਾਂ। ਮਾਤਾ ਜੀ, ਅੱਗੇ ਆ ਜਾਓ, ਅੱਗੇ ਆ ਜਾਓ। ਮਾਤਾ ਜੀ। ਓਂਕਾਰ।
ਓਂਕਾਰ ਮਗਰ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਭਾਜੀ, ਬਾਕੀ ਮੈਂਬਰ ਕਿੱਥੇ ਨੇ? ਕੈਮਰੇ ਵਾਲੇ ਕਿੱਥੇ ਨੇ ਆਪਣੇ?
ਨਾਲ ਹੀ ਨੇ।
ਨਹੀਂ ਨਾ ਫਿਰ।
ਨਾਲ ਹੀ ਨੇ ਉਹ ਵੀ, ਨਾਲ ਹੀ।
ਬੇਟਾ, ਤੁਸੀਂ ਇੱਥੇ ਰੁਕੋ।
ਕਾਹੇ ਕਾਹੇ, ਕਾਹੇ ਰੇ ਬਨ ਖੋਜਨ ਜਾਈ।
ਨਾਲ ਲੈ ਕੇ ਜਾਣਾ, ਨਾਲ ਲੈ ਕੇ।
ਸਰਬ ਨਿਵਾਸੀ, ਸਰਬ ਨਿਵਾਸੀ ਸਦਾ ਲੇਪਾ, ਤੋਹੀ ਸੰਗ ਸਮਾਈ। ਕੋਹਪ ਮਦ ਜਿਉ ਵਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰਿ ਬਸੈ ਨਿਰੰਤਰ, ਘਟ ਹੀ ਖੋਜ ਪਾਈ। ਤੈਸੇ ਹੀ ਹਰਿ ਬਸੈ ਨਿਰੰਤਰ, ਤੈਸੇ ਹੀ ਹਰਿ ਬਸੈ ਨਿਰੰਤਰ, ਘਟ ਹੀ ਖੋਜ ਪਾਈ। ਘਟ ਹੀ ਖੋਜ ਪਾਈ। ਕਾਹੇ ਰੇ ਮਨ ਖੋਜਨ ਜਾਈ, ਕਾਹੇ ਰੇ ਮਨ ਖੋਜਨ ਜਾਈ, ਕਾਹੇ ਰੇ ਮਨ ਖੋਜਨ ਜਾਈ। ਸਰਬ ਨਿਵਾਸ ਸਦਾ ਏਕਾ, ਸਰਬ ਨਿਵਾਸ ਸਦਾ ਅਲੇਪਾ, ਤੋਹੀ ਸੰਗ ਸਮਾਈ, ਤੋਹੀ ਸੰਗ ਸਮਾਈ। ਕਾਹੇ ਰੇ ਮਨ ਖੋਜਨ ਜਾਈ, ਕਾਹੇ ਰੇ ਮਨ ਖੋਜਨ ਜਾਈ। ਬਾਹਰ ਭੀਤਰ ਏਕੋ ਜਾਣੋ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਇਹ ਗੁਰ ਗਿਆਨ ਬਤਾਈ।
ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਪ੍ਰਭ ਕੀ ਕਾਈ। ਮਿਟੈ ਨਾ ਪ੍ਰਭ ਕੀ ਕਾਈ, ਕਾਹੇ ਰੇ ਮਨ ਖੋਜਨ ਜਾਇ, ਕਾਹੇ ਰੇ ਮਨ ਖੋਜਨ ਜਾਇ।
ਨਹੀਂ, ਬਾਹਰ ਲੰਘ ਜਾਂਦੇ ਆਪਾਂ।
ਸਦਾ
ਰਾਹ 'ਚ ਬਹਿ ਗਏ। ਲੰਘੋ ਤੁਸੀਂ ਭਾਈ। ਲੰਘ ਜਾਓ, ਲੰਘ ਜਾਓ।
ਤੋਹੀ
ਉਧਰ ਹੈਗੀ ਜਗ੍ਹਾ।
ਤੋਹੀ ਸੰਗ ਸਵਾਰ, ਕਾਹੇ ਰੇ ਮਨ ਖੋਜਨ ਜਾਇ, ਕਾਹੇ ਰੇ ਮਨ ਖੋਜਨ ਜਾਇ, ਕਾਹੇ ਰੇ ਮਨ, ਕਾਹੇ ਰੇ ਮਨ, ਕਾਹੇ ਰੇ ਮਨ ਖੋਜਨ
ਬਾਬਾ ਜੀ।
ਰੂਬਲ ਨੂੰ ਦੇ ਦੇ, ਰੂਬਲ ਫੋਨ ਫੜ। ਰੂਬਲ।
ਭਾਈ ਮਾੜਾ ਇੱਕ ਮਿੰਟ ਪਿੱਛੇ ਆ ਜਾਓ। ਭਾਜੀ, ਮਾੜਾ ਘੇਰਾ ਖੁੱਲਾ ਕਰੋ। ਇੱਧਰ ਵੇਖਿਓ ਜੀ, ਜ਼ੀਰਾ ਸਾਹਿਬ, ਸਾਹਮਣੇ ਵੇਖਿਓ, ਸਾਹਮਣੇ ਵੇਖਿਓ।
ਬ੍ਰਹਮਵੀਰ।
ਜੀ।
ਠੀਕ ਹੈ ਜੀ।
ਬ੍ਰਹਮਵੀਰ। ਓਮਕਾਰ, ਤੁਸੀਂ ਆ ਜਾਓ।
ਹਾਂ।
ਹਾਂ ਹਾਂ, ਬੋਲ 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 ਬੋਲ। ਮੈਨੂੰ ਆ ਯਾਰ, ਮੈਨੂੰ ਦੱਸ ਦੇ।
ਇੱਥੇ ਇੱਕ ਸਾਈਡ ਤੇ ਭਾਈ, ਇੱਕ ਸਾਈਡ ਤੇ ਭਾਈ। ਧੱਕੇ ਮਾਰੀ ਜਾਂਦੇ ਯਾਰ। ਉਹ ਯਾਰ, ਪਾਸੇ ਹੋ ਲੈਣ ਦੋ, ਨਿਕਲ।
ਬਸ ਥੋੜੇ ਥੱਲੇ ਉਤਰੇ ਆਓ ਜੀ, ਇੱਧਰਲੀ ਸਾਈਡ ਆ ਜਾਓ, ਥੋੜੇ ਬਾਹਰਲੀ ਸਾਈਡ ਆ ਜਾਓ। ਸਾਰੇ ਆ ਜਾਣਗੇ, ਥੋੜੇ ਇੱਧਰਲੀ ਸਾਈਡ ਆ ਜਾਓ ਬਸ।
ਪਿੱਛੇ ਆਓ, ਪਿੱਛੇ ਪਿੱਛੇ ਆਇਓ ਸਾਰੇ ਪੱਤਰਕਾਰ, ਪਿੱਛੇ ਆ ਜਾਓ। ਸ਼ੇਖ ਜੀ, ਪਿੱਛੇ ਆਓ ਸਾਰੇ। ਝੁਰਮਟ ਨਾ ਪਾਓ।
ਆ ਜਾਓ, ਪਿੱਛੇ ਆ ਜਾਓ ਯਾਰ।
ਇੱਕ ਮਿੰਟ ਪਿੱਛੇ ਆ ਜਾਓ, ਥੋੜੇ ਪਿੱਛੇ ਹੋ ਜਾਓ ਪੱਤਰਕਾਰ ਸਾਰੇ।
ਪਿੱਛੇ ਆ ਮੇਰਾ ਵੀਰ।
ਪਿੱਛੇ ਆ ਜਾਓ ਬੜੇ ਵੀਰ, ਤੁਸੀਂ ਪਿੱਛੇ ਆ ਜਾਓ। ਇੱਕ ਵਾਰ ਕਾਹਲੀ ਨਾ ਕਰਿਓ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਖਲੋ ਜਾਓ। ਅਖਬਾਰ ਦੀ ਫੋਟੋ ਲਾ ਲੈਂਦੇ ਯਾਰ।
ਉਧਰ ਫੋਨ 'ਚ ਗੱਲ ਕਰ ਰਹੇ ਆ, ਇੱਕ ਮਿੰਟ। ਅਖਬਾਰ ਦੀ ਫੋਟੋ। ਇੱਕ ਮਿੰਟ, ਇੱਕ ਮਿੰਟ, ਕਰ ਲੈਂਦੇ, ਇੱਕ ਮਿੰਟ ਫੋਨ ਦੇ।
ਨਹੀਂ, ਬਿਲਕੁਲ ਭਾਜੀ, ਬਿਲਕੁਲ। ਤੁਸੀਂ ਮੈਨੂੰ
ਇੱਕ ਮਿੰਟ ਵੀਰ ਜੀ, ਇੱਕ ਮਿੰਟ, ਐਂ ਹੀ ਰਹੋ ਜੀ, ਬੈਠੇ ਰਹੋ, ਬੈਠੇ ਰਹੋ। ਛੇ ਸੇ ਥੱਲੇ ਕਰ। ਹੈਲੋ ਜੀ, ਚਲੋ ਜੀ, ਇੱਧਰ ਵੇਖਿਓ ਜੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਚਲੋ ਜੀ।
ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਜਿੱਤ ਬਖਸ਼ੋ, ਪੈਦਲ ਆਉਣਾ।
ਦੇਵਾ ਜੀ।
ਮੰਮੀ, ਇੱਕ ਮਿੰਟ, ਜ਼ੀਰਾ ਸਾਹਿਬ ਨੂੰ ਮਿਲਦੇ, ਇੱਕ ਮਿੰਟ ਇੱਧਰ।
ਆ ਫੜ।
ਆਇਓ ਬੰਦਿਓ। ਗਲੈਡੀ।
ਇੱਧਰ ਆਓ ਫਿਰ।
ਆ ਗਿਆ।
ਲਵਾ ਦੇ ਯਾਰ ਸਾਡੀ ਇੱਕ ਅੱਧੀ ਇੱਥੇ। ਆ ਜਾ ਮਾਮਾ ਇੱਧਰ। ਖਿੱਚ ਲਈ ਨਾ।
ਇੱਧਰ ਵੇਖੋ ਜੀ।
ਆ ਜਾ ਬੜਾ।
ਆ ਜਾਓ ਬੱਟੂ ਸਾਹਿਬ, ਅੱਗੇ ਆਓ।
ਆ ਜਾ, ਆ ਜਾ, ਆ ਜਾ। ਅੰਮ੍ਰਿਤ, ਅੰਮ੍ਰਿਤ, ਦੀਪ ਇੱਧਰ ਆ।
ਗੋਲਡੀ ਅਗਲੇ ਬੰਨੇ ਆ ਯਾਰ।
ਸਾਰੇ ਬੁਲਾ ਲਾ।
ਇੱਧਰ ਵੇਖੋ।
ਛੇਤੀ ਛੇਤੀ ਹੋ ਜਾਓ ਨਾ ਨਾਲ।
ਮਨਦੀਪ, ਮਨਦੀਪ ਕਰੀ ਫੋਟੋ। ਮਨਦੀਪ, ਮਨਦੀਪ ਕਰੀ। ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ। ਇੱਕ ਮਿੰਟ, ਮਨਦੀਪ ਕਰੀ।
ਹੋ ਜਾ ਹੈਪੀ, ਆ ਜਾ।
ਖਿੱਚਣੀ ਹੁੰਦੀ ਸਾਡੀ ਫੋਟੋ।
ਇੱਕ ਮਿੰਟ ਵੀਰ ਜੀ, ਉਹ ਸਾਰਿਆਂ ਨੂੰ ਮਿਲ ਲੈਣਾ।
ਖਾਲੀ।
ਖੁੱਲਾ ਕਰ, ਖੁੱਲਾ।
ਆਪਾਂ ਇਹਦਾ ਖਿੱਚਣਾ ਨਹੀਂ ਆ।
ਇੱਕ ਮਿੰਟ ਜੀ। ਭੈਣ ਜੀ, ਲਿਆਓ ਮੋਬਾਈਲ ਦੇ ਦੋ, ਮੈਂ ਕਰ ਦਿੰਦਾ ਜੀ। ਹਾਂਜੀ ਹਾਂਜੀ, ਭਾਈ ਮਾੜਾ ਮਾੜਾ ਪਿੱਛੇ। ਇੱਕ ਮਿੰਟ ਬੂਟੇ ਵੀਰੇ।
ਛੋਟੇ ਵੀਰ, ਐ ਨੂੰ ਆ ਜਾਓ।
ਆਜੋ ਭੈਣੇ, ਆਜੋ ਤੁਸੀਂ।
ਆ ਬੀਬੀਆਂ ਭੈਣਾਂ ਦਾ ਆਓ ਭੈਣ ਜੀ, ਤੁਸੀਂ ਇਕੱਲੇ ਚਲੋ, ਆ ਜਾਓ। ਇਹਨਾਂ ਨੂੰ ਨਾ ਭੈਣਾਂ ਨੂੰ।
ਆਓ ਜੀ, ਆਓ ਭੈਣ ਜੀ।
ਭੈਣ ਜੀ, ਇੱਧਰ ਆਓ, ਇੱਧਰ ਇੱਧਰ ਭੈਣ, ਇੱਧਰ ਆਓ। ਆਓ ਮੇਰੀ ਭੈਣ, ਇੱਧਰ ਆਓ ਭੈਣ, ਇੱਧਰ ਆਓ। ਆ ਬੱਚੇ ਅੱਗੇ ਇੱਧਰ ਜਾਓ ਮੇਰੀ ਭੈਣ।
ਬਹੁਤ ਹੈ।
ਤੁਸੀਂ ਭੈਣ ਜੀ ਆ ਜਾਓ, ਤੁਸੀਂ ਆਉਣਾ ਕਿ ਜਾਣਾ? ਆ ਜਾਓ ਮੇਰੀ ਭੈਣ।
ਆ ਭੈਣ ਜੀ ਦਾ ਜੀ।
ਇਹਨੂੰ ਫੋਟੋ ਦੇ ਦੀ।
ਮੈਨੂੰ ਸੀ ਕਲੀਅਰ ਹੁੰਦੀ ਸੀ ਵੀਰ ਜੀ ਕੈਮਰੇ।
ਕੈਮਰੇ ਕੈਮਰੇ ਸਾਫ।